ਅ ਦੇਖੋ ਜਿਵੇਂ ਅਨਵੇਲ ਐਸਐਸਪੀ मैम ਨੇ ਦੱਸਿਆ ਅੱਜ ਸੇ ਕੰਫੀਡੈਂਸ ਬਿਲਡਿੰਗ ਜਿਹੜਾ ਮੇਜਰਿੰਗ ਹੈਗਾ ਬਿਲਡਿੰਗ ਵਿੱਚ ਬੰਦਿਆਂ ਨੂੰ ਲੋਕਾਂ ਨੂੰ ਫ੍ਰੀ ਐਂਡ ਫ੍ਰੇਪ ਪੋਲ ਕਰਨ ਵਾਸਤੇ ਜਿਹੜਾ ਹੈਗਾ ਉਤਸ਼ਾਹਿਤ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ ਅਸੀਂ ਮਾਛੀਵਾੜਾ ਦੇ ਵਿੱਚ ਵੀ ਫਲੈਗ ਮਾਰਚ ਡੀਐਸਪੀ ਸਾਹਿਬ ਦੇ ਨਾਲ ਕੀਤਾ ਸੀ ਜਿਹੜੇ ਕਿ ਸਾਡੇ ਕ੍ਰਿਟੀਕਲ ਬੂਥ ਹੈਗੇ ਨੇ ਨੋ ਜਿਹੜੇ ਵਨਰੇਬਲ ਬੂਥ ਨੇ ਸਮਰਾਲਾ ਦੇ ਉਹਨਾਂ ਦੇ ਵਿੱਚ ਅਸੀਂ ਹਰ ਇੱਕ ਬੂਥ ਵਿੱਚ ਉੱਥੇ ਜਾਵਾਂਗੇ ਮਾਛੀਵਾੜਾ ਅਸੀਂ ਜਾਏ ਹਾਂ ਅੱਜ ਲੋਕਲ ਐਸਐਸਪੀ मैम ਦੀ ਅਗਵਾਈ ਹੇਠ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤੇ ਹਰ ਇੱਕ ਉਸ ਬੂਥ ਤੇ ਜਾਇਆ ਜਾਏਗਾ ਜਿਹੜਾ ਕਿ ਬੂਥ ਜਿਹੜਾ ਹੈਗਾ ਜਿੱਥੇ ਕਿ ਟਰਬਲ ਮೇಕਰ ਹੈਗੇ ਨੇ 157 52 ਥੱਲੇ ਪ੍ਰੀਵੈਂਟਿਵ ਮੇਅਰ ਥੱਲੇ ਆਪਣੇ ਕੋਲ ਮੇਕੋ ਕਲੰਦਰ ਵੀ ਆ ਗਏ ਨੇ ਉਹਨਾਂ ਨੇ ਗੁੱਡ ਕੰਡਕਟ ਲਈ ਮਾਉਂਟ ਪਾਉਂਡ ਵੀ ਕੀਤਾ ਗਿਆ ਵੇ ਤੇ ਫ੍ਰੀ ਐਂਡ ਫੇਅਰ ਪੋਲ ਕਰਾਵਾਂਗੇ ਜਿਹੜਾ ਹਿਸਟਰੀ ਵੀ ਇੱਥੋਂ ਦੀ ਇਹੋ ਹੀ ਹੈ ਅੱਜ ਤੱਕ ਜਿਹੜਾ ਸਮਰਾਲੇ 'ਚ ਕੋਈ ਵੀ ਇਦਾਂ ਦਾ ਇਨਸੀਡੈਂਟ ਨਹੀਂ ਹੋਈ ਤੇ ਆਸ ਕਰਦੇ ਆ ਅੱਗੋਂ ਵੀ ਨਹੀਂ ਹੋਏ ਧੰਨਵਾਦ ਸਾਡੇ ਜੀ ਜਿਹੜੀ ਅੱਗੇ ਸਾਡੀ ਲੋਕ ਸਭਾ ਦੀ ਇਲੈਕਸ਼ਨ ਆ ਰਹੀਆਂ ਉਹਦੇ ਵੰਦੇ ਨਜ਼ਰ ਅਸੀਂ ਰੈਗੂਲਰਲੀ ਕਿਸੇ ਨਾ ਕਿਸੇ ਸਬਡਿਵੀਜ਼ਨ ਚ ਕੰਫੀਡੈਂਸ ਬਿਲਡਿੰਗ ਐਕਸਰਸਾਈਜ਼ ਦੇ ਤਹਿਤ 플ੈਗ ਮਾਰਚ ਕਰਦੇ ਅੱਜ ਅਸੀਂ ਸਮਰਾਲਾ ਸਬਡਿਵੀਜ਼ਨ ਚ ਕੀਤਾ ਜਿਹਦੇ ਚ ਮੇਰੇ ਨਾਲ ਐਸਪੀਡੀ ਐਸਡੀਐਮ ਸਾਹਿਬ ਡੀਐਸਪੀ ਸਮਰਾਲਾ ਤੇ ਜਿਹੜੇ ਸਾਡੇ ਬੀਐਸਐਫ ਦੇ ਅਸਿਸਟੈਂਟ ਕਮਾਂਡੈਂਟ ਆਏ ਹੋਏ ਆ ਤੇ ਸਾਡੀ ਜਿਹੜੀ ਦੋ ਪਲਟੂਨਸ ਮਿਲੀਆਂ ਹੋਈਆਂ ਸਾਨੂੰ ਸੀਏਪੀਐਫ ਦੀ ਅਲੋਂਗ ਵਿਦ ਸਮਰਾਲਾ ਦੀ ਸਬਡਿਵੀਜ਼ਨ ਦੀ ਫੋਰਸ ਇਨ ਆਦੇ ਦੋਨੋਂ ਐਸਐਚਓਸ ਅਸੀਂ ਸਾਰੇ ਇੱਥੇ ਸ਼ਹਿਰ ਚ ਫਲੈਗ ਮਾਰਚ ਕੱਢਿਆ ਤੇ ਹੁਣ ਅਸੀਂ ਅੱਗੇ ਵੀ ਜਿਹੜੇ ਵੀ ਇੱਥੇ ਦੇ ਸੈਂਸਿਟਿਵ ਏਰੀਆਜ਼ ਹੈਗੇ ਉੱਥੇ ਵੀ ਫਲੈਗ ਮਾਰਚ ਕੱਢਾਂਗੇ ਤੇ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਲੋਕੀ ਸਿਟੀਜ਼ਨਸ ਹੈ ਖੰਨਾ ਪੁਲਿਸ ਡਿਸਟ੍ਰਿਕਟ ਖੰਨਾ ਦੇ ਉਹਨਾਂ ਨੂੰ ਇੱਕ ਮੈਸੇਜ ਹੀ ਕਨਵੇ ਕਰਨਾ ਹੈ ਕਿ ਜਿਹੜੇ ਅੱਗੇ ਇਲੈਕਸ਼ਨਸ ਆ ਰਹੇ ਆ ਉਹਦੇ ਲਈ ਅਸੀਂ ਪੂਰੇ ਮੁਸਤੈਦੀ ਨਾਲ ਤਿਆਰ ਹੈਗੇ ਆ ਤੇ ਕੋਈ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨਹੀਂ ਕ੍ਰੀਏਟ ਹੋਣ ਦਵਾਂਗੇ ਐਸ ਡੀ ਐਮ ਸਾਹਿਬ ਵੀ ਸਾਡੇ ਨਾਲ ਹੈਗੇ ਇੱਕ ਮੈਸੇਜ ਹੀ ਅਸੀਂ ਕਨਵੇ ਕਰਨਾ ਕਿ ਵੀ ਆਰ ਥੇਰ ਵੀ ਆਰ ਅਵੇਲੇਬਲ ਔਰ ਜਿਹੜੇ ਵੀ ਸ਼ਰਾਰਤੀ ਅਨਸਰ ਹੈ ਉਹਨਾਂ ਤੇ ਪੂਰੀ ਨਜ਼ਰ ਪਾਈ ਜਾਏਗੀ ਅਸੀਂ ਜਿਹੜੇ ਇੱਥੋਂ ਦੇ ਇਸ ਏਰੀਆ ਦੇ ਵੀ ਟਰਬਲ ਮੇਕਰ ਹੈ ਉਹਨਾਂ ਨੂੰ ਵੀ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਤੇ ਵੀ ਜਿਹੜੀ ਪ੍ਰੀਵੈਂਟਿਵ ਐਕਸ਼ਨ ਹੁੰਦਾ ਉਹ ਲਿਆ ਹੋਇਆ ਹੈ ਔਰ ਨਾਲ ਦੇ ਨਾਲ ਜੋ ਵੀ ਸਾਨੂੰ ਕੋਈ ਵੀ ਇਲੈਕਸ਼ਨ ਰਿਲੇਟਿਡ ਵੀ ਅਰ ਮੈਂ ਸ਼ਹਿਰ ਤੋਂ ਲਾਵਾਂ ਪਿੰਡਾਂ ਦੇ ਵਿੱਚ ਵੀ ਇਹ ਸੱਚ ਜਿਹੜਾ ਹੈ ਹਾਂਜੀ ਜਿਹੜੇ ਵੀ ਜੀ ਸਮਰਾਲਾ ਏਰੀਆ ਤੇ ਕੁਝ ਇਸ ਤਰ੍ਹਾਂ ਦੇ ਸ਼ਰਾਰਤੀ ਏਰੀਆਜ਼ ਹੈ ਉੱਥੇ ਅੱਜ ਅਸੀਂ ਜਾਵਾਂਗੇ ਫਿਲਹਾਲ ਅਸੀਂ ਜਿਹੜਾ ਸ਼ਹਿਰ ਹੈ ਉੱਥੇ ਫਲੈਗਮਾਸਟ ਕੱਢਿਆ ਤੇ ਅਸੀਂ ਅੱਗੇ ਕੰਟੀਨਿਊ ਕਰਾਂਗੇ